ਅੱਜ ਦਾ ਜੋ ਪਾਵਨ ਬਚਨ ਹੈ ਉਹ ਹੈ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। Sikhi ਦੇ ਅੰਦਰ ਨਾਮ ਜਪਣ ਦੀ ਬਹੁਤ ਜ਼ਿਆਦਾ ਮਹਾਨਤਾ ਹੈ। ਇਹ ਆਪਾਂ ਬਹੁਤ ਵਾਰ ਸੁਣਿਆ ਹੋਵੇਗਾ ਕਿ ਗੁਰਮਤਿ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਹੈ, ਇੱਕ ਪਾਸੇ ਸੇਵਾ, ਦੂਸਰੇ ਪਾਸੇ Simran. ਜਿਵੇਂ ਇੱਕ ਪੰਛੀ ਜਿਹੜਾ ਹੈ ਉਹਨੂੰ ਉੱਡਣ ਵਾਸਤੇ ਦੋ ਖੰਭ ਚਾਹੀਦੇ ਹੈ, ਪਾਣੀ ਜਿਹੜਾ ਉਹਨੂੰ ਚੱਲਣ ਵਾਸਤੇ ਦੋ ਪਾਸੇ ਬੰਨ ਚਾਹੀਦਾ ਹੈ। ਇਸੇ ਤਰ੍ਹਾਂ ਦੇ ਨਾਲ Sikh ਦੇ ਵਾਸਤੇ ਸੇਵਾ ਤੇ Simran ਇਹ ਦੋਵੇਂ ਬਖਸ਼ਿਸ਼ਾਂ ਚਾਹੀਦੀਆਂ। ਇਹ ਜਿਹੜਾ ਨਾਮ ਜਪਣਾ ਹੈ, ਇਹ ਨਾਮ ਜਪਣਾ ਕੀ ਹੁੰਦਾ ਹੈ? ਭਾਰਤੀ ਪਰੰਪਰਾ ਦੇ ਮੁਤਾਬਕ ਇਹ ਹੁੰਦਾ ਹੈ ਕਿ ਕਿਸੇ ਇੱਕ ਮੰਤਰ ਨੂੰ ਲੈ ਕੇ ਬਾਰ-ਬਾਰ ਰਟਨ ਕਰੀ ਜਾਣਾ, ਉਹਨੂੰ ਕਿਹਾ ਗਿਆ ਕਿ ਜਪਣਾ। ਸਤਿਗੁਰੂ ਦੀ ਪਾਵਨ ਗੁਰਬਾਣੀ ਦੇ ਅਨੁਸਾਰ Akal purakh ਵਾਹਿਗੁਰੂ ਦੇ ਨਾਮ ਨੂੰ ਚੇਤੇ ਕਰਨਾ। ਜਦੋਂ ਛੋਟਾ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਬਿਲਕੁਲ ਸ਼ੁਰੂ ਤੋਂ ਸ਼ੁਰੂ ਕਰਦਿਆਂ ਕੇਵਲ ਤੇ ਕੇਵਲ ਅੱਖਰ ਪੜ੍ਹਾਏ ਜਾਂਦੇ ਹੈ, ਵੇਖ ਵੇਖ ਕੇ ਪੜ੍ਹਾਏ ਜਾਂਦੇ ਹੈ, ਉਂਗਲ ਲਾ ਲਾ ਕੇ ਨਾਲ ਮੂਰਤਾਂ ਵਿਖਾ ਕੇ ਦੱਸਿਆ ਜਾਂਦਾ ਹੈ, ਫਿਰ ਸਹਿਜੇ ਸਹਿਜੇ ਉਹ ਮਗਰ ਬੋਲਣ ਲੱਗ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਗੁਰਮਤਿ ਦੇ ਵਿੱਚ ਵੀ ਆਰੰਭਤਾ ਇੱਥੋਂ ਹੀ ਹੈ ਕਿ ਕੋਈ ਆਪਣੀ ਜ਼ੁਬਾਨ ਦੇ ਨਾਲ ਪਰਮਾਤਮਾ ਦੇ ਨਾਮ ਨੂੰ ਚੇਤੇ ਕਰੇ, ਜਿਹਨੂੰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਕਿ ਰਸਨਾ ਗੁਣ ਗੋਪਾਲ ਨਿਤ ਗਾਇਨ। ਆਪਣੀ ਜ਼ੁਬਾਨ ਦੇ ਨਾਲ, ਆਪਣੀ ਰਸਨਾ ਦੇ ਨਾਲ ਗੋਪਾਲ ਪਰਮਾਤਮਾ ਦੇ ਗੁਣ ਗਾਇਨ ਕਰ, ਰਸਨਾ ਦੇ ਨਾਲ ਮਾਲਕ ਨੂੰ ਚੇਤੇ ਕਰ। ਫਿਰ ਜਦੋਂ ਮਨੁੱਖ ਅੱਗੇ ਵੱਧਦਾ ਹੈ ਤੇ ਜਪਦਿਆਂ ਜਪਦਿਆਂ ਇੱਕ ਦਿਨ ਰਸਨਾ ਦੇ ਨਾਲ ਨਾਲ ਉਹ ਨਾਮ ਜਿਹੜਾ ਹਿਰਦੇ ਦੇ ਵਿੱਚੋਂ ਵੀ ਚੱਲ ਪੈਂਦਾ ਹੈ। ਜਿਹੜੀ ਸੁਰਤ ਹੈ ਉਹ ਸ਼ਬਦ ਦੇ ਵਿੱਚ ਟਿਕ ਜਾਂਦੀ ਹੈ। ਫਿਰ ਇੱਕ ਦਿਨ Sikh ਦੇ ਰੋਮ ਰੋਮ ਦੇ ਵਿੱਚੋਂ ਪਰਮਾਤਮਾ ਦਾ ਨਾਮ ਜਿਹੜਾ ਉਹਦੀ ਆਵਾਜ਼ ਆਉਂਦੀ ਹੈ, ਜਿਹਨੂੰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਕਿ ਗੁਰਮੁਖ ਰੋਮ ਰੋਮ ਹਰ ਧਿਆਵੈ। ਫਿਰ ਰੋਮ ਰੋਮ ਦੇ ਵਿੱਚੋਂ ਨਾਮ ਦੀ ਆਵਾਜ਼ ਆਉਂਦੀ ਹੈ। ਇਹ ਨਾਮ ਹੈ ਕਿ ਗੁਰਬਾਣੀ ਦੇ ਅੰਦਰ ਨਾਮ ਹੋਵੇ, ਸ਼ਬਦ ਹੋਵੇ, ਹੁਕਮ ਹੋਵੇ, ਇਹ ਜਿਹੜੇ ਸ਼ਬਦ ਆਏ ਨੇ ਇਹਨਾਂ ਸਾਰਿਆਂ ਦਾ ਭਾਵ ਇੱਕੋ ਹੀ ਹੈ। ਰਜਾ ਹੋਵੇ, ਹੁਕਮ ਹੋਵੇ, ਸਾਰਿਆਂ ਦਾ ਭਾਵ ਇੱਕੋ ਜਿਹਾ ਹੀ ਹੈ। ਪਰਮਾਤਮਾ ਜੀ ਦਾ ਨਾਮ ਕੀ ਹੈ? ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਕਿ ਇਹ ਜੋ ਸੰਸਾਰ ਸਾਨੂੰ ਦਿਖਾਈ ਦੇ ਰਿਹਾ ਹੈ ਨਾ, ਇਹ ਪਰਮਾਤਮਾ ਜੀ ਦੇ ਨਾਮ ਦੇ ਨਾਲ ਹੀ ਸਿਰਜਿਆ ਹੈ, ਨਾਮ ਦੇ ਨਾਲ ਹੀ ਪੈਦਾ ਕੀਤਾ ਹੈ, ਆਪੇ ਹੀ ਸਿਰਜਿਆ ਹੈ, ਆਪੇ ਸੰਸਾਰ ਨੂੰ ਬਣਾਇਆ ਤੇ ਇਹਦੀ ਸਾਂਝ ਜਿਹੜੀ ਨਾਮ ਦੇ ਨਾਲ ਹੀ ਪੈਂਦੀ ਹੈ। ਆਪੀਨੇ ਆਪ ਸਾਜਿਓ, ਆਪੀਨੇ ਰਚਿਓ ਨਾਉ, ਦੋਈ ਕੁਦਰਤ ਸਾਜੀਏ ਕਰ ਆਸਨ ਡਿਠੋ ਚਾਓ। ਆਪੇ ਪੈਦਾ ਕੀਤਾ ਹੈ, ਆਪੇ ਸੰਸਾਰ ਨੂੰ ਜਿਹੜਾ ਪੈਦਾ ਕਰਕੇ ਤੇ ਆਪ ਹੀ ਵਿੱਚ ਆਸਣ ਲਾ ਕੇ ਬੈਠਾ ਹੋਇਆ ਹੈ।
ਜਦੋਂ ਸ੍ਰਿਸ਼ਟੀ ਦੀ ਗੱਲ ਕੀਤੀ ਤੇ ਉਦੋਂ ਵੀ ਸਤਿਗੁਰੂ ਨੇ ਕਿਹਾ ਕਿ ਇਹ ਸਾਰੀ ਸ੍ਰਿਸ਼ਟੀ ਨੂੰ ਨਾਮ ਦੇ ਨਾਲ ਹੀ ਸਿਰਜਿਆ ਗਿਆ ਹੈ। ਆਪਾਂ ਰੋਜ਼ ਇੱਕ ਪਾਵਨ ਬਚਨ ਪੜ੍ਹਦੇ ਹਾਂ, ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਸਾਰਾ ਪਸਾਰਾ ਇੱਕ ਤੋਂ ਹੋਇਆ, ਇੱਕ ਸ਼ਬਦ ਤੋਂ ਹੋਇਆ, ਨਾਮ ਤੋਂ ਹੋਇਆ। ਤੇ ਮਹਾਰਾਜ ਕਹਿੰਦੇ ਮੈਂ ਜਿੱਧਰ ਵੀ ਵੇਖਦਾ ਹਾਂ ਉੱਧਰ ਹੀ ਨਾਮ ਹੀ ਨਜ਼ਰ ਆਉਂਦਾ ਹੈ। ਨਾਮ ਤੋਂ ਬਿਨਾਂ ਸੰਸਾਰ ਤੇ ਹੋਰ ਕੁਝ ਨਹੀਂ ਹੈਗਾ, ਸਾਰੇ ਪਾਸੇ ਨਾਮ ਹੀ ਹੈ। ਜੇਤਾ ਕੀਤਾ ਤੇਤਾ ਨਾਉ ਵਿਣ ਨਾਮੈ ਨਾਹੀ ਕੋ ਥਾਉ। ਨਾਮ ਤੋਂ ਬਿਨਾਂ ਕੋਈ ਥਾਂ ਬਾਕੀ ਨਹੀਂ ਹੈ। ਭਾਵ ਸਾਰਿਆਂ ਵਿੱਚ ਰੱਬ ਦੀ ਜੋਤ ਹੈ, ਸਾਰਿਆਂ ਵਿੱਚ ਪਰਮਾਤਮਾ ਦਾ ਸਰੂਪ ਹੈ। ਤੇ ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਪੜ੍ਹਦੇ ਹਾਂ, ਉਦੋਂ ਵੀ ਸਤਿਗੁਰੂ ਨੇ ਕਿਹਾ ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਹ ਨਾਮ ਦੇ ਨਾਲ ਹੀ ਸਾਰਾ ਕੁਝ ਪੈਦਾ ਕੀਤਾ ਹੋਇਆ ਹੈ। ਕਿਸੇ ਆਮ ਆਪਾਂ ਵੇਖਦੇ ਹਾਂ, ਕਿਸੇ ਬੰਦੇ ਦਾ ਨਾਮ ਲੈ ਕੇ ਆਵਾਜ਼ ਮਾਰੀਏ ਤੇ ਉਹ ਬੰਦਾ ਆਵਾਜ਼ ਸੁਣ ਲੈਂਦਾ ਹੈ। ਇਸੇ ਤਰ੍ਹਾਂ ਜਿਹੜੇ ਨਾਮ ਪਰਮਾਤਮਾ ਦੇ ਰੱਖੇ ਗਏ, ਹਾਲਾਂਕਿ ਉਹਦਾ ਆਪਣਾ ਨਾਮ ਕੋਈ ਨਹੀਂ ਹੈਗਾ, ਜਿੰਨੇ ਵੀ ਨਾਮ ਰੱਖੇ ਇਹ ਬੰਦੇ ਦੇ ਰੱਖੇ ਹੋਏ ਹੈ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਉਹਦਾ ਇੱਕੋ ਹੀ ਨਾਮ ਹੈ ਸਤਨਾਮ, ਭਾਵ ਉਹ ਸਦੀਵੀ ਰਹਿਣ ਵਾਲਾ ਹੈ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੂਰਬਲਾ। ਕਹਿੰਦੇ ਕਿੰਨੇ ਕੋ ਨਾਮ ਤੇਰੇ ਕਥਨ ਕਰਾਂ, ਪਰ ਤੇਰਾ ਇੱਕੋ ਹੀ ਨਾਮ ਹੈ, ਉਹ ਸਤਨਾਮ ਹੈ। ਵੱਖ-ਵੱਖ ਮਜ਼ਹਬਾਂ ਨੇ, ਵੱਖ-ਵੱਖ ਧਰਮਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਨਾਮ ਰੱਖੇ। ਇਸਲਾਮ ਵਾਲਿਆਂ ਨੇ ਨਾਮ ਰੱਖਿਆ ਅੱਲਾ। ਅੱਲਾ ਦਾ ਅਰਥ ਹੈ ਲਾ ਸ਼ਰੀਕ, ਤੇਰੇ ਵਰਗਾ ਸ਼ਰੀਕ ਕੋਈ ਨਹੀਂ ਹੈਗਾ। ਸ਼ਰੀਕ ਹੁੰਦਾ ਬਰਾਬਰ ਦਾ ਬੰਦਾ, ਤੇਰਾ ਸ਼ਰੀਕ ਹੀ ਕੋਈ ਨਹੀਂ, ਇਸ ਕਰਕੇ ਤੂੰ ਲਾ ਸ਼ਰੀਕ ਹੈ, ਅੱਲਾ ਹੈ। ਜਾਂ ਉਹਨਾਂ ਨਾਮ ਰੱਖਿਆ ਹੈ ਰਹੀਮ, ਕਰੀਮ। ਰਹੀਮ ਦਾ ਭਾਵ ਰਹਿਮ ਕਰਨ ਵਾਲਾ, ਕਰੀਮ ਦਾ ਅਰਥ ਕਿਰਪਾ ਕਰਨ ਵਾਲਾ। ਇਦਾਂ ਹੀ ਕਈਆਂ ਨੇ ਖੁਦਾ ਕਿਹਾ। ਭਾਰਤੀ ਪਰੰਪਰਾ ਦੇ ਅਨੁਸਾਰ ਵੇਖੀਏ ਤੇ ਰਾਮ ਕਿਹਾ ਗਿਆ। ਰਾਮ ਦਾ ਅਰਥ ਹੁੰਦਾ ਸਾਰਿਆਂ ਵਿੱਚ ਰਮਿਆ ਹੋਇਆ। ਭਗਤਾਂ ਨੇ ਸ਼ਬਦ ਬੀਠਲ ਵੀ ਵਰਤਿਆ, ਗੋਬਿੰਦ ਵੀ ਵਰਤਿਆ। ਗੋਬਿੰਦ ਦਾ ਅਰਥ ਹੁੰਦਾ ਹੈ ਗੋ ਦਾ ਭਾਵ ਪ੍ਰਿਥਵੀ, ਬਿੰਦ ਦਾ ਭਾਵ ਆਸਰਾ। ਗੋਪਾਲ ਦਾ ਭਾਵ ਹੁੰਦਾ ਹੈ ਪ੍ਰਿਥਵੀ, ਗੋ ਦਾ ਭਾਵ ਪ੍ਰਿਥਵੀ, ਪਾਲ ਦਾ ਭਾਵ ਪਾਲਣ ਵਾਲਾ। ਪਰਮਾਤਮਾ ਸ਼ਬਦ ਵਰਤਿਆ ਜਾਂਦਾ ਹੈ। ਆ ਜਿੰਨੇ ਵੀ ਜੀਵ ਹੈ ਇਹਨਾਂ ਸਾਰਿਆਂ ਦੇ ਵਿੱਚ ਆਤਮਾ ਹੈ। ਇਹ ਸਾਰੀਆਂ ਆਤਮਾਵਾਂ ਦਾ ਜਿਹੜਾ ਸਭ ਤੋਂ ਸੁਪਰੀਮ ਹੈ, ਸਭ ਤੋਂ ਸ਼੍ਰੋਮਣੀ, ਉਹ ਪਰਮਾਤਮਾ ਹੈ। ਇਸ ਕਰਕੇ ਉਹਨੂੰ ਪਰਮਾਤਮਾ ਕਿਹਾ ਹੈ। ਸਤਿਗੁਰੂ ਨੇ ਉਹਦੇ ਵਾਸਤੇ ਸ਼ਬਦ ਵਰਤਿਆ ਸਤਨਾਮ। ਸਤ ਦਾ ਅਰਥ ਹੈ ਸਦੀਵੀ ਰਹਿਣ ਵਾਲਾ, ਨਾਮ ਦਾ ਅਰਥ ਹੈ ਪ੍ਰਸਿੱਧ, ਸਦੀਵੀ ਹੋਂਦ ਵਾਲਾ ਪਰਮਾਤਮਾ ਜਿਹਨੇ ਕਦੇ ਖਤਮ ਨਹੀਂ ਹੋਣਾ। ਇਸੇ ਤਰ੍ਹਾਂ ਦੇ ਨਾਲ ਗੁਰਮਤਿ ਨੇ ਇੱਕ ਹੋਰ ਸ਼ਬਦ ਵਰਤਿਆ, ਉਹ ਹੈ ਵਾਹਿਗੁਰੂ। ਵਾਹਿਗੁਰੂ ਦਾ ਭਾਵ ਵੀ ਹੁੰਦਾ ਹੈ, ਵਾਹੇ ਦਾ ਭਾਵ ਵਾਹ, ਜਦੋਂ ਮਨੁੱਖ ਹੈਰਾਨ ਹੋ ਜਾਂਦਾ ਹੈ, ਹੈਰਾਨ ਹੋ ਕੇ ਪਰਮਾਤਮਾ ਦੇ ਕੌਤਕ ਵੇਖਦਾ ਹੈ। ਆਪਾਂ ਆਮ ਸੰਸਾਰ ਵਿੱਚ ਵੀ ਵੇਖਦੇ ਹਾਂ, ਜਦੋਂ ਆਪਾਂ ਕਿਸੇ ਵੱਲ ਵੇਖੀਏ ਤੇ ਸਾਡੀ ਬੁੱਧੀ ਤੋਂ, ਸਾਡੀ ਮੱਤ ਤੋਂ ਕੋਈ ਵੱਡਾ ਕੰਮ ਕਰਦਾ ਹੋਵੇ ਨਾ, ਆਪਾਂ ਕਹਿੰਦੇ ਵਾਹ ਬੜਾ ਹੈਰਾਨੀ ਵਾਲਾ ਕੰਮ ਹੈ। ਤੇ ਜਿਹੜਾ ਪਰਮਾਤਮਾ ਹੈ ਉਹਦੇ ਕਾਰਜ, ਉਹਦੇ ਕੰਮ ਵੀ ਹੈਰਾਨ ਕਰ ਦੇਣ ਵਾਲੇ ਹੈ।
ਕੋਈ ਵੀ ਛੱਤ ਖਿਲਾਰਨੀ ਹੋਵੇ ਤੇ ਪਿੱਲਰਾਂ ਤੋਂ ਬਿਨਾਂ ਨਹੀਂ ਖਲੋ ਸਕਦੀ। ਕੋਈ ਵੀ ਛੱਤ ਖਿਲਾਰਨੀ ਹੋਵੇ ਤੇ ਉਹ ਕੰਧ ਤੋਂ ਬਿਨਾਂ ਨਹੀਂ ਖਲੋ ਸਕਦੀ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਬਿਨ ਥੰਮਾ ਗਗਨ ਲਹਿਰਾਇਆ। ਐਡਾ ਸੋਹਣਾ ਗਗਨ, ਇੰਨਾ ਸੋਹਣਾ ਆਕਾਸ਼ ਨਜ਼ਰ ਆਉਂਦਾ ਏ, ਕੋਈ ਥੰਮ ਨਹੀਂ ਦਿੱਤਾ ਹੋਇਆ, ਪਰਮਾਤਮਾ ਨੇ ਖਿਲਾਰਿਆ ਏ। ਤੇ ਇਹ ਜਿਹੜਾ ਆਕਾਸ਼ ਖਿਲਾਰਿਆ ਇਹ ਹੈਰਾਨ ਕਰ ਦੇਣ ਵਾਲਾ ਹੈ, ਆਪਣੇ ਆਪ ਖੜਾ ਹੈ, ਆਪਣੇ ਆਪ ਟਿਕਿਆ ਹੈ। ਸਤਿਗੁਰੂ ਕਹਿੰਦੇ ਬੜੀ ਹੈਰਾਨੀ ਵਾਲੀ ਗੱਲ ਹੈ। ਇਸ ਕਰਕੇ ਜਦੋਂ ਮਨੁੱਖ ਦੀ ਸੁਰਤ ਕੰਮ ਕਰਨੋਂ ਹਟ ਜਾਂਦੀ ਹੈ, ਉਹਦੇ ਤੋਂ ਵੱਡਾ ਕੋਈ ਕੰਮ ਹੁੰਦਾ ਤੇ ਫਿਰ ਉਹਦੇ ਆਪ ਮੁਹਾਰੇ ਅੰਦਰੋਂ ਨਿਕਲਦਾ ਵਾਹ। ਗੁਰੂ ਦਾ ਅਰਥ ਹੈ ਵੱਡਾ, ਵਾਹ ਗੁਰੂ ਭਾਵ ਪਰਮਾਤਮਾ ਸਾਰਿਆਂ ਤੋਂ ਵੱਡਾ ਹੈ। ਇਸ ਕਰਕੇ ਕਈਆਂ ਨੇ ਰਾਮ ਰਾਮ ਕਹਿ ਕੇ ਪਰਮਾਤਮਾ ਨੂੰ ਜਪਿਆ, ਕਈਆਂ ਨੇ ਅੱਲਾ ਕਹਿ ਕੇ ਪਰਮਾਤਮਾ ਨੂੰ ਜਪਿਆ, ਕਈਆਂ ਨੇ ਵਾਹਿਗੁਰੂ ਕਹਿ ਕੇ ਜਪਿਆ। ਪਰ ਜਿਹੜਾ ਵੀ ਜਪਦਾ ਹੈ, ਜਪਦਿਆਂ ਜਪਦਿਆਂ ਇੱਕ ਦਿਨ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਮਨੁੱਖ ਜਿੱਦਾਂ ਦੀ ਚੀਜ਼ ਨੂੰ ਸੇਵਦਾ ਹੈ ਨਾ, ਚੇਤੇ ਕਰਦਾ ਹੈ, ਉਦਾਂ ਦਾ ਹੀ ਹੋ ਜਾਂਦਾ ਹੈ। ਜੈਸਾ ਸੇਵੇ ਤੈਸਾ ਹੋਏ, ਜਿੱਦਾਂ ਦੇ ਨੂੰ ਯਾਦ ਕਰੇਗਾ। ਪਾਵਨ ਗੁਰਬਾਣੀ ਨੇ ਕਿਹਾ ਵੀ ਜੇ ਕੋਈ ਮਾਤਾ ਦੀ ਪੂਜਾ ਕਰੇਗਾ ਕੀ ਬਣ ਜਾਏਗਾ? ਮਾਤਾ ਵਰਗਾ ਬਣ ਜਾਏਗਾ। ਜੇ ਕੋਈ ਕਿਸੇ ਹੋਰ ਦੇਵੀ ਦੇਵਤੇ ਦੀ ਪੂਜਾ ਕਰੇਗਾ ਉਦਾਂ ਦਾ ਬਣ ਜਾਏਗਾ। ਇਸ ਕਰਕੇ ਇਹਨਾਂ ਨੂੰ ਛੱਡ ਕੇ ਪਰਮਾਤਮਾ ਨੂੰ ਚੇਤੇ ਕਰਨਾ ਚਾਹੀਦਾ ਤੇ ਮਨੁੱਖ ਪਰਮਾਤਮਾ ਵਰਗਾ ਬਣ ਜਾਏਗਾ। ਪਰਮਾਤਮਾ ਦੇ ਗੁਣ ਹੈ ਜਿੱਦਾਂ ਦੇ, ਮਨੁੱਖ ਦੇ ਅੰਦਰ ਵੀ ਉਦਾਂ ਦੇ ਗੁਣ ਆ ਜਾਣਗੇ। ਅਕਸਰ ਮਨੁੱਖ ਪਰਮਾਤਮਾ ਦੇ ਗੁਣਾਂ ਨੂੰ ਹੀ ਚੇਤੇ ਕਰਦਾ ਹੈ, ਉਹਦੇ ਗੁਣਾਂ ਨੂੰ ਯਾਦ ਕਰਦਾ ਹੈ। ਤੇ ਸਤਿਗੁਰੂ ਅੱਜ ਕਹਿ ਰਹੇ ਨੇ, ਜਿਨ੍ਹਾਂ ਨਾਮ ਜਪਿਆ, ਜਿਨ੍ਹਾਂ ਨੇ ਨਾਮ ਜਪਿਆ ਹੈ ਪਰਮਾਤਮਾ ਦਾ, ਸਤਨਾਮ ਦਾ ਉਪਦੇਸ਼ Guru nanak ਸਾਹਿਬ ਮਹਾਰਾਜ ਨੇ ਸੰਸਾਰ ਦੇ ਲੋਕਾਂ ਨੂੰ ਆਣ ਕੇ ਦਿੱਤਾ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ੍ਹ ਮੰਤਰ ਸੁਣਾਇਆ। ਫਿਰ ਸੰਸਾਰ ਦੇ ਲੋਕਾਂ ਨੇ ਉਹੀ ਸਤਨਾਮ ਨੂੰ ਪੜ੍ਹਿਆ, ਯਾਦ ਕੀਤਾ। ਜਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਕਹਿੰਦੇ ਜਿਹੜਾ ਵਾਹਿਗੁਰੂ ਨੂੰ ਜਪਦਾ ਹੈ ਉਹਦੀ ਹਉਮੈ ਦਾ ਨਾਸ਼ ਹੋ ਜਾਂਦਾ ਹੈ। ਪਰਮਾਤਮਾ ਦਾ ਨਾਮ ਜਿਹੜਾ ਹੈ ਸਦੀਵੀ ਹੈ ਤੇ ਮਨੁੱਖ ਪਰਮਾਤਮਾ ਦੇ ਨਾਮ ਨੂੰ ਚੇਤੇ ਕਰਦਾ ਤੇ ਕਰਨਾ ਚਾਹੀਦਾ ਹੈ। ਜੇ ਚੇਤੇ ਨਹੀਂ ਕਰਦਾ ਤੇ ਸਤਿਗੁਰੂ ਨੇ ਕਿਹਾ ਉਹ ਸੰਸਾਰ ਤੇ ਜਿਹੋ ਜਿਹਾ ਆਇਆ ਤਿਹੋ ਜਿਹਾ ਨਹੀਂ ਆਇਆ, ਉਹਦੇ ਆਉਣ ਦਾ ਕੋਈ ਬਹੁਤਾ ਲਾਭ ਨਹੀਂ ਹੈ। ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਇੱਕ ਨਿੱਕੀ ਜਿਹੀ ਫਟਕਾਰ ਉਸ ਮਾਤਾ ਨੂੰ ਵੀ ਪਾ ਦਿੱਤੀ ਜਿਹੜੀ ਮਾਤਾ ਦੇ ਪੁੱਤਰ ਨੇ ਪ੍ਰਮਾਤਮਾ ਦੇ ਨਾਮ ਨੂੰ ਚੇਤੇ ਨਹੀਂ ਕੀਤਾ। ਆਪਾਂ ਬਚਨ ਪੜ੍ਹਦੇ ਹਾਂ, ਜਿਨ ਹਰ ਹਿਰਦੈ ਨਾਮ ਨਾ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੁੰਜੀ ਦੇਹ ਫਿਰੈ ਬਿਨ ਨਾਮੈ, ਓਏ ਖੱਪ ਖੱਪ ਮੂਏ ਕਰਾਂਝਾ। ਕਹਿੰਦੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਨਾ ਵਸਿਆ, ਉਹ ਇਹੋ ਜਿਹਾ ਪੁੱਤਰ ਸੰਸਾਰ ਤੇ ਨਾਮ ਹੀ ਪੈਦਾ ਹੁੰਦਾ ਤੇ ਕੋਈ ਗੱਲ ਨਹੀਂ ਸੀ। ਪਰਮਾਤਮਾ ਦਾ ਨਾਮ ਹਿਰਦੇ ਵਿੱਚ ਵਸਣਾ ਚਾਹੀਦਾ ਹੈ। ਤੇ ਜਿਨ੍ਹਾਂ ਨੇ ਆਣ ਕੇ ਪਰਮਾਤਮਾ ਦੇ ਨਾਮ ਨੂੰ ਚੇਤੇ ਕਰਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾ ਲਿਆ ਨਾ, ਉਹਨਾਂ ਦੇ ਬਾਰੇ ਵੀ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ, ਤਿੰਨ ਧੰਨ ਜਨੇ ਦੀ ਮਾਓ ਆਏ ਸਫਲ ਸੇ। ਮਾਂ ਤੂੰ ਵੱਡੇ ਭਾਗਾਂ ਵਾਲੀ ਹੈ, ਤੇਰੇ ਘਰ ਪੈਦਾ ਹੋਣ ਵਾਲੇ ਪੁੱਤਰ ਨੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾ ਲਿਆ ਹੈ।
ਇਸੇ ਲਈ ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਉਦਾਹਰਨ ਵੀ ਦੇ ਕੇ ਕਿਹਾ ਕਿ ਨਾਮ ਤੋਂ ਬਿਨਾਂ ਮਨੁੱਖ ਦਾ ਜੀਵਨ ਜਿਹੜਾ ਨਾ ਉਹ ਸਖਣਾ ਹੈ, ਅਧੂਰਾ ਹੈ। ਉਦਾਹਰਨ ਇਸ ਪ੍ਰਕਾਰ ਦਿੱਤੀ ਸਤਿਗੁਰੂ ਨੇ, ਕਹਿਣ ਲੱਗੇ ਜਿਵੇਂ ਕੋਈ ਪੰਛੀ ਜਿਹੜਾ ਹੈ ਉਹਦੇ ਦੋ ਖੰਭ ਹੁੰਦੇ ਆ, ਉਹ ਤਾਂ ਆਕਾਸ਼ ਵਿੱਚ ਉੱਡਦਾ ਹੈ, ਪਰ ਜੇ ਉਹਦਾ ਇੱਕ ਖੰਭ ਕੱਟਿਆ ਜਾਏ ਤੇ ਉਹਨੂੰ ਕੋਈ ਪੰਛੀ ਨਹੀਂ ਕਹਿੰਦਾ, ਕਿਉਂਕਿ ਅਧੂਰਾ ਹੈ, ਹੁਣ ਉਹ ਆਕਾਸ਼ ਵਿੱਚ ਉੱਡ ਨਹੀਂ ਸਕਦਾ। ਇਸੇ ਤਰ੍ਹਾਂ ਦੇ ਨਾਲ ਜਿਹੜੀ ਗਾਂ ਹੈ, ਲਵੇਰੀ ਹੈ, ਉਹ ਦੁੱਧ ਦਿੰਦੀ ਹੈ, ਲੋਕ ਉਹਦੀ ਸੰਭਾਲ ਕਰਦੇ ਹੈ, ਉਹਨੂੰ ਚਾਰਾ ਪਾਇਆ ਜਾਂਦਾ ਹੈ, ਪੱਠੇ ਪਾਏ ਜਾਂਦੇ ਨੇ, ਉਹਨੂੰ ਸਾਂਭਿਆ ਜਾਂਦਾ ਹੈ ਘਰ ਦੇ ਵਿੱਚ। ਪਰ ਜੇ ਉਹੀ ਗਾਂ ਜਿਹੜੀ ਹੈ ਦੁੱਧ ਦੇਣਾ ਛੱਡ ਦੇਵੇ ਤੇ ਫਿਰ ਉਹਦੀ ਸਾਂਭ ਕੋਈ ਨਹੀਂ ਕਰਦਾ। ਫਿਰ ਆਪਾਂ ਵੇਖਦੇ ਹਾਂ ਅਵਾਰਾ ਗਾਵਾਂ ਤੁਰੀਆਂ ਫਿਰਦੀਆਂ ਏ, ਕਦੇ ਕਿਸੇ ਦੇ ਐਕਸੀਡੈਂਟ ਦਾ ਕਾਰਨ ਬਣਦੀਆਂ, ਕਦੇ ਕਿਸੇ ਦਾ, ਫਿਰ ਉਹਨਾਂ ਨੂੰ ਕੋਈ ਸਾਂਭਦਾ ਨਹੀਂ ਹੈ। ਤੇ ਸਤਿਗੁਰੂ ਨੇ ਕਿਹਾ ਇਸੇ ਤਰ੍ਹਾਂ ਦੇ ਨਾਲ ਹੀ ਜਿਵੇਂ ਕੋਈ ਰਾਜਾ ਹੋਵੇ, ਰਾਜਾ ਤਾਂ ਹੀ ਸ਼ੋਭਦਾ ਏ ਜੇ ਲੋਕ ਉਹਨੂੰ ਸਲਾਮਾਂ ਕਰਨ। ਜੇ ਕੋਈ ਰਾਜੇ ਨੂੰ ਝੁੱਕ ਕੇ ਸਲਾਮ ਹੀ ਨਾ ਕਰੇ ਤੇ ਫਿਰ ਉਹ ਰਾਜਾ ਕਾਹਦਾ? ਮਹਾਰਾਜ ਨੇ ਉਦਾਹਰਨ ਦੇ ਕੇ ਕਿਹਾ, ਦੁੱਧ ਬਿਨ ਧੇਣ, ਗਾਂ ਜਿਹੜੀ ਹੈ ਦੁੱਧ ਤੋਂ ਬਿਨਾਂ ਕਿਸੇ ਕੰਮ ਦੀ ਨਹੀਂ। ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਪੰਛੀ ਜਿਹੜਾ ਖੰਭਾਂ ਤੋਂ ਬਿਨਾਂ ਕਿਸੇ ਕੰਮ ਦਾ ਨਹੀਂ। ਦੁੱਧ ਬਿਨ ਧੇਣ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ। ਜਿਹੜੀ ਜ਼ਮੀਨ ਹੈ ਉਹ ਤਾਂ ਹੀ ਉਪਜਾਊ ਹੁੰਦੀ ਹੈ ਜੇ ਉਹਨੂੰ ਪਾਣੀ ਲੱਗੇ ਤਾਂ। ਜੇ ਉਹਨੂੰ ਪਾਣੀ ਨਹੀਂ ਲੱਗਦਾ ਤੇ ਬੀਜੀ ਹੋਈ ਫਸਲ ਸੁੱਕ ਜਾਏਗੀ, ਸੜ ਜਾਏਗੀ, ਕਿਸੇ ਕੰਮ ਨਹੀਂ ਆਉਂਦੀ। ਮਹਾਰਾਜ ਕਹਿਣ ਲੱਗੇ ਜ਼ਮੀਨ ਵੀ ਉਹੀ ਹੈ ਜਿਹਦੇ ਕੋਲ ਪਾਣੀ ਹੋਵੇ। ਜਲ ਬਿਨ ਉਤਭੁਜ ਕਾਮ ਨਹੀਂ, ਕਿਆ ਸੁਲਤਾਨ ਸਲਾਮ ਬਹੂਣਾ, ਅੰਧੀ ਕੋਠੀ ਤੇਰਾ ਨਾਮ ਨਹੀਂ। ਉਹ ਰਾਜਾ ਹੀ ਕਾਹਦਾ ਜਿਹਨੂੰ ਕੋਈ ਝੁੱਕ ਕੇ ਸਲਾਮ ਨਾ ਕਰੇ। ਇਸੇ ਤਰ੍ਹਾਂ ਉਹ ਮਨੁੱਖ ਹੀ ਨਹੀਂ ਹੈ ਜਿਹਦੇ ਕੋਲ ਪ੍ਰਮਾਤਮਾ ਦਾ ਨਾਮ ਨਹੀਂ ਹੈਗਾ। ਮਨੁੱਖ ਵੀ ਉਹੀ ਹੈ ਜਿਹਦੇ ਕੋਲ ਪ੍ਰਮਾਤਮਾ ਜੀ ਦਾ ਨਾਮ ਹੈ। ਨਾਮ ਹੈ ਤੇ ਸਾਰਾ ਕੁਝ ਹੈ, ਨਾਮ ਹੈ ਤੇ ਜੇ ਨਾਮ ਨਹੀਂ ਤੇ ਫਿਰ ਕੁਝ ਵੀ ਨਹੀਂ। ਇਸ ਕਰਕੇ ਜਿਨ੍ਹਾਂ ਨੇ ਨਾਮ ਜਪਿਆ ਹੈ ਆਪਾਂ ਉਹਨਾਂ ਨੂੰ ਚੇਤੇ ਕਰਦੇ ਹਾਂ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਸੁਰਤ ਜੋੜੀ, ਜਿਨ੍ਹਾਂ ਨੇ ਪ੍ਰਮਾਤਮਾ ਦਾ ਧਿਆਨ ਧਰਿਆ। ਸਤਿਗੁਰੂ ਦੀ ਪਾਵਨ ਗੁਰਬਾਣੀ ਜਦੋਂ ਆਪਾਂ ਰੋਜ਼ ਪੜ੍ਹਦੇ ਹਾਂ ਤੇ ਮਹਾਰਾਜ ਕਹਿੰਦੇ ਇਹ ਪ੍ਰਮਾਤਮਾ ਦਾ ਨਾਮ ਹੈ ਹੀ ਐਸਾ, ਜਿਹੜਾ ਇਹਨੂੰ ਚੇਤੇ ਕਰਦਾ ਹੈ ਉਹਦੀ ਜਨਮਾਂ ਜਮਾਂਤਰਾਂ ਦੀ ਮੈਲ ਕੱਟੀ ਜਾਂਦੀ ਹੈ। ਜਿਵੇਂ ਕੋਈ ਕੱਪੜਾ ਜਿਹੜਾ ਹੈ ਨਾ ਕੋਈ ਮੈਲਾ ਹੋ ਜਾਵੇ, ਸਾਡੇ ਹੱਥਾਂ ਪੈਰਾਂ ਦੇ ਉੱਪਰ ਖੇਹ ਲੱਗ ਜੇ, ਮਿੱਟੀ ਲੱਗ ਜੇ, ਤੇ ਆਪਾਂ ਜਾਂਦੇ ਹਾਂ ਪਾਣੀ ਦੇ ਨਾਲ ਆਪਣੇ ਹੱਥ ਪੈਰ ਮੂੰਹ ਸਾਫ਼ ਕਰ ਲੈਂਦੇ ਹਾਂ। ਲੱਗੀ ਹੋਈ ਮਿੱਟੀ ਜਿਹੜੀ ਹੈ ਉਹ ਪਾਣੀ ਦੇ ਨਾਲ ਧੁੱਪ ਜਾਂਦੀ ਹੈ। ਜਿਹੜੇ ਕੱਪੜੇ ਨੇ ਉਹ ਖਰਾਬ ਹੋ ਜਾਣ, ਉਹਨਾਂ ਨੂੰ ਸਾਬਣ ਲਾ ਕੇ ਧੋਤਾ ਜਾ ਸਕਦਾ ਹੈ। ਤੇ ਜਿਹੜੇ ਮਨ ਦੇ ਉੱਪਰ ਮੈਲ ਲੱਗੀ ਹੋਈ ਹੈ, ਇਹ ਮਨ ਨੂੰ ਧੋਣਾ ਹੈ ਤੇ ਇਹਦੇ ਵਾਸਤੇ ਪਰਮਾਤਮਾ ਦੇ ਨਾਮ ਦਾ, ਪਰਮਾਤਮਾ ਦੇ ਪ੍ਰੇਮ ਦਾ ਰੰਗ ਚਾਹੀਦਾ ਏ, ਉਹ ਸਾਬਣ ਚਾਹੀਦਾ ਏ ਜਿਹਦੇ ਨਾਲ ਮਨੁੱਖ ਦੇ ਮਨ ਦੇ ਉੱਪਰ ਲੱਗੀ ਹੋਈ ਮੈਲ ਲੱਥ ਜਾਵੇ।
ਆਪਾਂ ਇਹ ਰੋਜ਼ ਬਚਨ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ। ਹੱਥਾਂ ਪੈਰਾਂ ਦੇ ਉੱਪਰ ਮਿੱਟੀ ਲੱਗੀ ਹੋਵੇ ਤੇ ਉਹ ਮਿੱਟੀ ਨੂੰ ਜਿਹੜਾ ਏ ਉਹ ਪਾਣੀ ਦੇ ਨਾਲ ਧੋਤਾ ਜਾ ਸਕਦਾ ਏ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਜੇ ਕੱਪੜਿਆਂ ਦੇ ਉੱਪਰ ਮੂਤਰ ਵਗੈਰਾ ਲੱਗ ਜਾਏ ਜਾਂ ਕੱਪੜੇ ਖਰਾਬ ਹੋ ਜਾਣ, ਉਹਨੂੰ ਸਾਬਣ ਨਾਲ ਧੋਤਾ ਜਾ ਸਕਦਾ ਹੈ। ਤੇ ਮਹਾਰਾਜ ਕਹਿਣ ਲੱਗੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਨ੍ਹਾਂ ਦੀ ਮੱਤ ਜਿਹੜੀ ਹੈ ਪਾਪਾਂ ਦੇ ਨਾਲ ਭਰ ਚੁੱਕੀ ਹੈ, ਜਿਨ੍ਹਾਂ ਦੀ ਮੱਤ ਜਿਹੜੀ ਹੈ ਮਲੀਨ ਹੋ ਚੁੱਕੀ ਹੈ, ਉਹਨੂੰ ਨਾਮ ਦੇ ਰੰਗ ਦੇ ਨਾਲ ਧੋਤਾ ਜਾ ਸਕਦਾ ਹੈ। ਸਤਿਗੁਰੂ ਦੀ ਪਾਵਨ ਗੁਰਬਾਣੀ ਅੰਦਰ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਚੇਤੇ ਕੀਤਾ ਨਾ, ਉਹਨਾਂ ਦੀ ਬਹੁਤ ਵਡਿਆਈ ਕੀਤੀ ਗਈ, ਉਹਨਾਂ ਦੀ ਬਹੁਤ ਉਸਤਤ ਕੀਤੀ ਗਈ ਹੈ। ਭਾਰਤ ਦੇ ਅੰਦਰ ਵਰਨ ਵੰਡ ਦੇ ਲਤਾੜੇ ਹੋਏ ਲੋਕ ਜਿਹੜੇ ਸਨ, ਜਿਨ੍ਹਾਂ ਨੂੰ ਵਰਨ ਵੰਡ ਦੇ ਕਰਕੇ ਦੁਰਕਾਰਿਆ ਗਿਆ, ਮਾੜਾ ਕਿਹਾ ਗਿਆ, ਮੰਦਰਾਂ ਚੋਂ ਧੱਕੇ ਮਾਰੇ ਗਏ, ਕਿਹਾ ਗਿਆ ਇਹਨਾਂ ਨੂੰ ਧਰਮ ਗ੍ਰੰਥ ਪੜ੍ਹਨ ਦਾ ਹੱਕ ਹੀ ਕੋਈ ਨਹੀਂ। ਆਖਿਰਕਾਰ ਉਹ ਵੀ ਜਦੋਂ ਪਰਮਾਤਮਾ ਨਾਲ ਜੁੜ ਗਏ ਤੇ ਉਹ ਪਰਮਾਤਮਾ ਨਾਲ ਜੁੜਨ ਕਰਕੇ ਜਿਨ੍ਹਾਂ ਨੂੰ ਨੀਚ ਕਿਹਾ ਜਾਂਦਾ ਸੀ, ਨੀਵੇਂ ਕਿਹਾ ਜਾਂਦਾ ਸੀ, ਉਹ ਉੱਚੇ ਹੋ ਗਏ ਪਰਮਾਤਮਾ ਦੇ ਨਾਮ ਨਾਲ ਜੁੜਨ ਕਰਕੇ। ਆਪਾਂ ਸਤਿਗੁਰੂ ਦੀ ਪਾਵਨ ਗੁਰਬਾਣੀ ਵਿੱਚੋਂ ਪੜ੍ਹਦੇ ਹਾਂ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦਰਸਾਇਆ, ਕਹਿੰਦੇ ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ। ਭਗਤ ਨਾਮਦੇਵ ਜੀ ਜਿਹਨੂੰ ਬੜਾ ਨੀਚ ਕਿਹਾ ਗਿਆ ਸੀ ਉਸ ਵੇਲੇ ਦੀ ਵਰਨ ਵੰਡ ਨੇ, ਉਹ ਇੱਥੋਂ ਤੱਕ ਕਿ ਧਰਮ ਸਥਾਨਾਂ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ। ਆਪਣਾ ਦੁਖਾਂਤ ਆਪੇ ਬਿਆਨ ਕਰਦਿਆਂ ਭਗਤ ਨਾਮਦੇਵ ਸਾਹਿਬ ਨੇ ਕਿਹਾ, ਸ਼ੂਦ ਸ਼ੂਦ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਮੈਨੂੰ ਸ਼ੂਦਰ ਸ਼ੂਦਰ ਕਹਿ ਕੇ ਮਾਰਦੇ, ਮੈਂ ਕੀ ਕਰਾਂ ਦੱਸੋ। ਉਹਨਾਂ ਨੇ ਜਦੋਂ ਗੋਬਿੰਦ ਨੂੰ ਜਪਿਆ, ਜਦੋਂ ਪਰਮਾਤਮਾ ਨੂੰ ਜਪਿਆ, ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਜਦੋਂ ਉਹਨਾਂ ਨੇ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਟਿਕਾ ਲਿਆ ਤੇ ਫਿਰ ਜਿਹਨੂੰ ਕਹਿੰਦੇ ਸੀ ਅੱਧੀ ਕੌਡੀ ਦਾ ਛੀਪਰਾ ਹੈ, ਛੀਂਬਾ ਹੈ, ਉਹ ਲੱਖਾਂ ਦਾ ਹੋ ਗਿਆ। ਗੁਰੂ ਅਰਜਨ ਸਾਹਿਬ ਮਹਾਰਾਜ ਲਿਖਦੇ ਆ, ਕਹਿੰਦੇ ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ, ਆੜ ਦਾਬ ਕੋ ਛੀਪਰੋ ਹੋਇਓ ਲਖੀਨਾ। ਜਿਹਨੂੰ ਲੋਕ ਕਹਿੰਦੇ ਸੀ ਅੱਧੀ ਕੌਡੀ ਦਾ, ਉਹ ਲੱਖਾਂ ਦਾ ਹੋ ਗਿਆ। ਅਗਲਾ ਇੱਕ ਹੋਰ ਬਚਨ ਕਿਹਾ, ਬੋਨਣਾ ਤਨਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲੋਹਰਾ ਭਇਓ ਗੁਣੀ ਗਹੀਰਾ। ਕਹਿਣ ਲੱਗੇ ਜਿਹੜੇ ਬਾਬਾ ਕਬੀਰ ਸਾਹਿਬ ਨੂੰ ਕਿਹਾ ਗਿਆ ਕਿ ਇਹ ਵੀ ਨੀਵੀਂ ਜਾਤ ਦਾ ਹੈ, ਹਾਲਾਂਕਿ ਬਾਬਾ ਕਬੀਰ ਸਾਹਿਬ ਕਹਿੰਦੇ ਬਲਿਹਾਰੀ ਇਸ ਜਾਤ ਕੋ, ਮੈਂ ਬਲਿਹਾਰ ਜਾਂਦਾ ਇਸ ਜਾਤ ਤੋਂ, ਕਿਉਂਕਿ ਮੈਂ ਪਰਮਾਤਮਾ ਦੇ ਨਾਮ ਨੂੰ ਚੇਤੇ ਕੀਤਾ ਹੈ, ਨਾਮ ਨੂੰ ਜਪਿਆ ਹੈ। ਭਗਤ ਕਬੀਰ ਸਾਹਿਬ ਜੀ ਦੀ ਗੱਲ ਕਰੀਏ ਤੇ ਉਹ ਘਰ ਦੇ ਵਿੱਚ ਖੇਸ ਬੁਣਨ ਦਾ ਕਾਰਜ ਕਰਦੇ ਹੈ। ਉਹ ਕਿਰਤ ਤੇ ਨਹੀਂ ਛੱਡੀ, ਪਰ ਉਹਨਾਂ ਨੇ ਜਿਹੜਾ ਸੀ ਬੁਣਨਾ ਤਣਨਾ ਤਿਆਗ ਕੇ, ਭਾਵ ਵਿਕਾਰਾਂ ਵਾਲੇ ਪਾਸੇ ਤੋਂ ਧਿਆਨ ਹਟਾ ਕੇ ਜਦੋਂ ਪਰਮਾਤਮਾ ਵਾਲੇ ਪਾਸੇ ਤੇ ਧਿਆਨ ਲਾਇਆ ਤੇ ਫਿਰ ਗੁਰੂ ਅਰਜਨ ਸਾਹਿਬ ਕਹਿੰਦੇ ਨੀਚ ਕੁਲਾ ਜੁਲਹਰਾ, ਜਿਹਨੂੰ ਨੀਵੀਂ ਕੁਲ ਵਾਲਾ ਜੁਲਾਹ ਕਿਹਾ ਜਾਂਦਾ ਸੀ, ਭਇਓ ਗੁਣੀ ਗਹੀਰਾ, ਉਹ ਗੁਣਾਂ ਵਾਲਾ ਬਣ ਗਿਆ, ਚੰਗੇ ਗੁਣਾਂ ਵਾਲਾ ਬਣ ਗਿਆ। ਇਹ ਸਾਰਾ ਕੁਝ ਨਾਮ ਦੀ ਬਰਕਤ ਦੇ ਕਰਕੇ ਹੁੰਦਾ ਹੈ।
ਹੋਰ ਵੀ ਬਹੁਤ ਸਾਰੇ ਭਗਤਾਂ ਦੀਆਂ ਉਦਾਹਰਨਾਂ ਦਿੱਤੀਆਂ। ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ। ਜਿਹੜਾ ਭਗਤ ਸੈਣ ਸੀ ਉਹ ਬੁੱਤ ਕਾਰੀਆ, ਉਹ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਦੀ ਮਾਲਿਸ਼ ਕਰਨੀ, ਨਹੁੰ ਕੱਟ ਕੇ ਦੇਣੇ, ਸਰੀਰ ਦੀ ਇਦਾਂ ਕਰਕੇ ਸਾਂਭ ਸੰਭਾਲ ਕਰਨੀ, ਇਦਾਂ ਦੇ ਨਿੱਕੇ ਨਿੱਕੇ ਕਾਰਜ ਕਰਦਾ ਸੀ। ਉਹ ਹੁਣ ਜਦੋਂ ਪਰਮਾਤਮਾ ਦੇ ਨਾਮ ਨੂੰ ਚੇਤੇ ਕੀਤਾ, ਸੈਣ ਨਾਈ ਬੁੱਤ ਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਜਦੋਂ ਉਹਦੇ ਅੰਦਰ ਵੀ ਪਰਮਾਤਮਾ ਦਾ ਨਾਮ ਟਿਕ ਗਿਆ, ਉਹਦਾ ਨਾਮ ਹੀ ਭਗਤਾਂ ਦੇ ਵਿੱਚ ਆ ਗਿਆ। ਇੱਕ ਹੋਰ ਭਗਤ ਦੀ ਉਦਾਹਰਨ ਦਿੱਤੀ, ਕਹਿੰਦੇ ਰਵਿਦਾਸ ਢਵੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਤਿਨੀ ਦਰਸ਼ਨ ਪਾਇਆ। ਜਿਹੜਾ ਭਗਤ ਰਵਿਦਾਸ ਹੈ ਉਹ ਚੰਮ ਦਾ ਕੰਮ ਕਰਦੇ ਹੈ, ਪਸ਼ੂਆਂ ਨੂੰ ਢੋਣ ਦਾ ਕੰਮ ਕਰਦਾ, ਮਰੇ ਹੋਏ ਪਸ਼ੂ ਜਿਹੜੇ ਉਹ ਢੋਂਦੇ ਹੈ। ਤੇ ਐਵੇਂ ਕਰਕੇ ਚੰਮ ਦਾ ਕੰਮ ਕਰਨ ਕਰਕੇ ਲੋਕ ਉਹਨੂੰ ਚਮਿਆਰ ਆਖਦੇ ਐ, ਨੀਵਾਂ ਆਖਦੇ ਐ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਉਹਨਾਂ ਨੇ ਜਦੋਂ ਆਪਣੇ ਹਿਰਦੇ ਦੇ ਵਿੱਚੋਂ ਮਾਇਆ ਦਾ ਤਿਆਗ ਕਰਤਾ, ਭਾਵ ਵਿਕਾਰਾਂ ਵੱਲੋਂ ਉਹਨਾਂ ਨੇ ਆਪਣਾ ਧਿਆਨ ਹਟਾ ਕੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਧਿਆਨ ਲਾਇਆ, ਸੰਗਤ ਦੇ ਵਿੱਚ ਆਉਣ ਕਰਕੇ ਤਿਨੀ ਦਰਸ਼ਨ ਪਾਇਆ, ਉਹਨਾਂ ਨੇ ਪ੍ਰਮਾਤਮਾ ਦਾ ਪ੍ਰਤੱਖ ਦਰਸ਼ਨ ਕਰ ਲਿਆ। ਤੇ ਇਸ ਤਰ੍ਹਾਂ ਦੇ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ ਇਹਨਾਂ ਸਾਰੇ ਭਗਤਾਂ ਦੇ ਬਾਰੇ ਸੁਣਨ ਤੋਂ ਬਾਅਦ ਇਹ ਬਿਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ। ਇਹਨਾਂ ਸਾਰੇ ਭਗਤਾਂ ਵੱਲ ਵੇਖ ਕੇ ਫਿਰ ਭਗਤ ਧੰਨਾ ਜੀ ਜਿਹੜੇ ਸਨ ਉਹ ਵੀ ਉੱਠੇ, ਉਹ ਵੀ ਪ੍ਰਮਾਤਮਾ ਦੇ ਨਾਮ ਨੂੰ ਚੇਤੇ ਕਰਨ ਲੱਗੇ। ਇਹ ਬਿਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਉਹਨਾਂ ਨੂੰ ਵੀ ਸਪਸ਼ਟ ਪ੍ਰਮਾਤਮਾ ਦੇ ਦੀਦਾਰ ਹੋ ਜਾਂਦੇ ਐ, ਉਹਨਾਂ ਨੂੰ ਵੀ ਜਹ ਜਹ ਪੇਖੋਂ ਤਹਿ ਹਜੂਰ ਦੂਰ ਕਤਹੁ ਨਾ ਜਾਈ। ਸਾਰੇ ਪਾਸੇ ਪ੍ਰਮਾਤਮਾ ਨਜ਼ਰ ਆ ਜਾਂਦਾ ਏ, ਪ੍ਰਮਾਤਮਾ ਕਿਧਰੇ ਦੂਰ ਨਹੀਂ, ਉਹ ਇੰਨਾ ਨੇੜੇ ਹੈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਪਰ ਤਾਂ ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਜੁੜਦਾ ਹੈ। ਜਿਨ੍ਹਾਂ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਫਿਰ ਚੇਤੇ ਕੀਤਾ ਨਾ, ਉਹਨਾਂ ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ, ਅਰਦਾਸ ਦੇ ਵਿੱਚ ਚੇਤੇ ਕਰਦੇ ਹਾਂ। ਨਾਮ ਨੂੰ ਚੇਤੇ ਕਰਨ ਦੇ ਨਾਲ ਮੈਲ ਕੱਟੀ ਜਾਂਦੀ ਹੈ, ਛੁਟਕਾਰਾ ਮਿਲ ਜਾਂਦਾ ਹੈ, ਮਨੁੱਖ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਪੁਰਾਤਨ ਸਮੇਂ ਦੀਆਂ ਬਹੁਤ ਸਾਰੀਆਂ ਐਸੀਆਂ ਕਥਾਵਾਂ ਨੇ ਕਿ ਗਣਕਾ ਜਿਹੜੀ ਸੀ ਉਹਨੂੰ ਕਿਸੇ ਸਾਧੂ ਪੁਰਸ਼ ਨੇ ਜਦੋਂ ਤੋਤਾ ਦੇ ਦਿੱਤਾ ਤੇ ਉਹ ਰੋਜ਼ ਰਾਮ ਨਾਮ ਜਪਣ ਲੱਗੇ, ਜਿਹਦੇ ਕਰਕੇ ਉਹਦਾ ਕਲਿਆਣ ਹੋ ਗਿਆ, ਭਲਾ ਹੋ ਗਿਆ। ਅਜਾਮਲ ਜਿਹੜਾ ਸੀ ਉਹ ਬਹੁਤ ਵੱਡਾ ਪਾਪੀ ਸੀ, ਆਪਣੇ ਪੁੱਤਰ ਦਾ ਨਾਮ ਨਰਾਇਣ ਰੱਖਣ ਕਰਕੇ ਰੋਜ਼ ਨਰਾਇਣ ਨਰਾਇਣ ਕਰਦਿਆਂ ਕਰਦਿਆਂ ਇੱਕ ਦਿਨ ਪਰਮਾਤਮਾ ਦਾ ਜਿਹੜਾ ਸੀ ਉਹ ਰੂਪ ਹੋ ਗਿਆ, ਉਹਦੇ ਸਾਰੇ ਪਿਛਲੇ ਪਾਪ ਜਿਹੜੇ ਸੀ ਉਹ ਕੱਟੇ ਗਏ। ਤਾਂ ਇਹ ਸਾਰੀਆਂ ਉਦਾਹਰਨਾਂ ਦੇ ਦੇ ਕੇ ਸਤਿਗੁਰੂ ਨੇ ਕਿਹਾ ਕਿ ਜੇ ਤੂੰ ਵੀ ਪਰਮਾਤਮਾ ਦੇ ਨਾਮ ਨੂੰ ਚੇਤੇ ਕਰੇਗਾ ਤੇ ਫਿਰ ਸੱਚਮੁੱਚ ਤੇਰਾ ਵੀ ਉਧਾਰ ਹੋ ਜਾਏਗਾ, ਤੇਰਾ ਵੀ ਸੰਬੰਧ ਪਰਮਾਤਮਾ ਨਾਲ ਜੁੜ ਜਾਏਗਾ। ਅੱਜ ਦਾ ਜੋ ਅਰਦਾਸ ਦਾ ਬਚਨ ਹੈ, ਜਿਨ੍ਹਾਂ ਨਾਮ ਜਪਿਆ, ਜਿਨ੍ਹਾਂ ਨੇ ਨਾਮ ਜਪਿਆ, ਪ੍ਰਮਾਤਮਾ ਦੇ ਨਾਮ ਨਾਲ ਸਾਂਝ ਬਣਾਈ, ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਜੋੜਿਆ। ਅਗਲਾ ਬਚਨ ਹੈ ਵੰਡ ਛਕਿਆ, ਜਿਨ੍ਹਾਂ ਨੇ ਵੰਡ ਕੇ ਛਕਿਆ ਹੈ। ਗੁਰਮਤਿ ਦੇ ਤਿੰਨ ਸਿਧਾਂਤ Guru nanak ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕੀਤੇ ਸੀ। ਪਹਿਲਾ ਸੀ ਨਾਮ ਜਪਣਾ, ਪਹਿਲਾ ਸੀ ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣਾ। ਕਿਰਤ ਕਰਨ ਦਾ ਭਾਵ ਇਹੀ ਹੈ ਆਪਣੇ ਹੱਥਾਂ ਦੇ ਨਾਲ ਜਿਹੜਾ ਉਹ ਕਿਰਤ ਨੂੰ ਕਰਨਾ, ਕਮਾਈ ਕਰਨੀ, ਤੇ ਉਸ ਕਿਰਤ ਨੂੰ ਕਰਨ ਤੋਂ ਬਾਅਦ ਉਹਦੇ ਵਿੱਚੋਂ ਫਿਰ ਦਸਵੰਧ ਕੱਢ ਕੇ ਦੇਣਾ ਕਿਸੇ ਦੂਸਰੇ ਨੂੰ, ਕਿਸੇ ਗਰੀਬ ਨੂੰ ਜਿਹੜਾ ਉਹਦੇ ਵਿੱਚੋਂ ਦਸਵਾਂ ਹਿੱਸਾ ਦੇਣਾ। ਹਾਲਾਂਕਿ ਇਸਲਾਮ ਵਾਲਿਆਂ ਦੀ ਗੱਲ ਕਰੀਏ ਤੇ ਉਹ 40% ਕੱਢਦੇ ਆ। ਇਸਲਾਮ ਦਾ ਸਿਧਾਂਤ ਜਿਹੜਾ ਹੈ, ਉਹਨਾਂ ਦੇ ਜਿਹੜੇ ਨਿਯਮ ਕਾਨੂੰਨ ਹੈ, ਉਹ ਕਹਿੰਦੇ ਆ ਕਿ ਬੰਦਾ ਕਿਰਤ ਕਰੇ ਆਪਣੀ ਤੇ ਕਰਨ ਤੋਂ ਬਾਅਦ 40% ਜਿਹੜਾ ਧਰਮ ਦੇ ਲੇਖੇ ਲਾਵੇ। Guru nanak ਸਾਹਿਬ ਮਹਾਰਾਜ ਦੇ ਘਰ ਨੇ ਕਿਹਾ, ਕਹਿਣ ਲੱਗੇ ਨਹੀਂ, 40% ਤੇ ਬਹੁਤ ਜ਼ਿਆਦਾ ਹੋ ਜਾਏਗਾ। ਇਸ ਕਰਕੇ ਉਹਨਾਂ ਨੇ 10%, ਦਸਵਾਂ ਹਿੱਸਾ ਕਿਹਾ ਕਿ ਇਹ ਜਿਹੜਾ ਧਰਮ ਦੇ ਲੇਖੇ ਲਾਉਣਾ ਚਾਹੀਦਾ ਹੈ। ਤੇ ਜਿਹੜੇ ਲੋਕ ਕੇਵਲ ਤੇ ਕੇਵਲ ਵਿਹਲੇ ਰਹਿ ਕੇ ਲੋਕਾਂ ਦੇ ਕੋਲੋਂ ਪੂਜਾ ਕਰਵਾ ਕੇ, ਪੂਜਾ ਦਾ ਧਾਨ ਖਾ ਕੇ ਆਪਣਾ ਪੇਟ ਭਰਦੇ, ਉਹਨਾਂ ਨੂੰ ਗੁਰਮਤਿ ਨੇ ਪ੍ਰਵਾਨ ਨਹੀਂ ਕੀਤਾ, ਉਹਨਾਂ ਨੂੰ ਸਤਿਗੁਰੂ ਦੀ ਪਾਵਨ ਗੁਰਬਾਣੀ ਨੇ ਪ੍ਰਵਾਨ ਨਹੀਂ ਕੀਤਾ। ਉਹਨਾਂ ਦੇ ਬਾਰੇ ਤੇ ਮਹਾਰਾਜ ਨੇ ਸਗੋਂ ਕਹਿ ਦਿੱਤਾ, ਗੁਰਪੀਰ ਸਦਾਏ ਮੰਗਣ ਜਾਏ ਤਾਂ ਕੈ ਮੂਲ ਨਾ ਲੱਗੀਏ ਪਾਏ। ਕਹਿੰਦੇ ਜਿਹੜੇ ਗੁਰੂ ਵੀ ਅਖਵਾਉਂਦੇ ਐ, ਮੰਗਣ ਵਾਸਤੇ ਵੀ ਜਾਂਦੇ ਐ, ਉਹਨਾਂ ਨਾਲ ਸਾਡਾ ਕੋਈ ਸੰਬੰਧ ਨਹੀਂ, ਕਿਉਂਕਿ ਮੰਗਣਾ ਜਿਹੜਾ ਉਹ ਗੁਰਮਤਿ ਦੇ ਅਨੁਕੂਲ ਨਹੀਂ ਹੈਗਾ। ਸਤਿਗੁਰੂ ਨੇ ਤਾਂ ਹੀ ਕਿਹਾ, ਵਾਇਨ ਚੇਲੇ ਨੱਚਣ ਗੁਰ, ਪੈਰ ਹਲਾਇਨ ਫੇਰਨ ਸਿਰ, ਓਡ ਓਡ ਰਾਵਾ ਝਾਟੇ ਪਾਏ, ਵੇਖੀ ਲੋਕ ਹੱਸੇ ਘਰ ਜਾਏ, ਰੋਟੀਆਂ ਕਾਰਨ ਪੂਰੈ ਤਾਲ, ਆਪ ਪਛਾੜੈ ਧਰਤੀ ਨਾਲ। ਇਦਾਂ ਦੀ ਹਾਲਤ ਬਣ ਜਾਂਦੀ ਹੈ ਬੰਦੇ ਦੀ। ਮੰਗਣਾ ਪ੍ਰਵਾਨ ਨਹੀਂ, ਇੱਥੇ ਕਿਰਤ ਕਰਨੀ ਪ੍ਰਵਾਨ ਹੈ। ਤੇ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈਂ। ਕਹਿੰਦੇ ਕਿਰਤ ਕਰ, ਉਹਦੇ ਵਿੱਚੋਂ ਆਪਣੇ ਕੋਲੋਂ ਵੰਡ ਕੇ ਕਿਸੇ ਦੂਸਰੇ ਨੂੰ ਦੇ, ਤੇ ਨਾਲੇ ਫਿਰ ਤੇਰਾ ਭਲਾ ਹੋਵੇਗਾ, ਨਾਲੇ ਛਕਣ ਵਾਲੇ ਦਾ ਭਲਾ ਹੋਵੇਗਾ। ਇਹ ਪੂਰਨੇ ਪਾ ਕੇ ਦਰਸਾਏ Guru nanak ਸਾਹਿਬ ਮਹਾਰਾਜ ਜੀ ਨੇ ਸਾਨੂੰ। ਜਦੋਂ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਪਰ ਸਨ ਸਤਿਗੁਰੂ ਤੇ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦੇ ਐ। ਇੱਕ ਦਿਨ ਸਤਿਕਾਰਯੋਗ ਪਿਤਾ ਮਹਿਤਾ ਕਲਿਆਣ ਦਾਸ ਜੀ ਆਏ, ਵੇਖਦੇ ਐ ਪੁੱਤਰ ਜਿਹੜਾ ਮੋਦੀ ਖਾਨੇ ਦੇ ਵਿੱਚ ਕੰਮ ਕਰ ਰਿਹਾ ਹੈ। ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ, ਮੇਰਾ ਪੁੱਤਰ ਕੰਮ ਕਰ ਰਿਹਾ ਹੈ। Guru nanak ਸਾਹਿਬ ਮਹਾਰਾਜ ਨੇ ਵੀ ਦੇਖਿਆ ਸਾਹਮਣੇ ਮਹਿਤਾ ਕਲਿਆਣ ਦਾਸ ਜੀ ਪਿਤਾ ਜੀ ਖੜੇ ਐ। ਉਹ ਮੋਦੀ ਖਾਨੇ ਦੇ ਵਿੱਚੋਂ ਉੱਠੇ, ਜਾ ਕੇ ਨਮਸਕਾਰ ਕੀਤੀ, ਪਿਤਾ ਜੀ ਨੇ ਛਾਤੀ ਨਾਲ ਲਾਇਆ, ਪਿਆਰ ਦਿੱਤਾ, ਨਾਲੇ ਕਹਿਣ ਲੱਗੇ, ਕਹਿੰਦੇ ਪੁੱਤਰ ਤੂੰ ਕਿੰਨਾ ਸੋਹਣਾ ਕੰਮ ਕਰ ਰਿਹਾ ਹੈ, ਮੈਂ ਬੜਾ ਖੁਸ਼ ਹੋਇਆ।
ਫਿਰ ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਲਿਆ ਪੁੱਤਰ, ਕਿੰਨੇ ਕੁ ਪੈਸੇ ਕਮਾਏ ਹੁਣ ਤੱਕ? ਕਿਉਂਕਿ ਤੂੰ ਹੁਣ ਇੱਥੇ ਨੌਕਰੀ ਕਰਦਾ ਏ, ਆਪਣੀ ਕਮਾਈ ਕਰਦਾ ਏ, ਕਿੰਨੇ ਪੈਸੇ ਕਮਾਏ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਪਿਤਾ ਜੀ ਤੁਹਾਨੂੰ ਪੈਸਿਆਂ ਦੀ ਕੋਈ ਘਾਟ ਹੈ? ਤੁਹਾਡੇ ਕੋਲ ਤਾਂ ਪਹਿਲਾਂ ਬਹੁਤ ਪੈਸੇ ਆ, ਤੁਸੀਂ ਮੇਰੇ ਪੈਸਿਆਂ ਨੂੰ ਕੀ ਕਰਨਾ? ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਹਾਂ ਪੁੱਤਰਾ, ਮੈਨੂੰ ਪੈਸਿਆਂ ਦੀ ਕੋਈ ਘਾਟ ਨਹੀਂ, ਨਾ ਮੈਂ ਤੇਰੇ ਪੈਸੇ ਕੋਈ ਲੈਣੇ ਆ, ਪਰ ਮੈਂ ਤੇ ਵੇਖਣਾ ਚਾਹੁੰਦਾ ਕਿ ਮੇਰੇ ਪੁੱਤਰ ਨੇ ਵੀ ਆਹ ਕਮਾਈ ਕੀਤੀ ਹੈ, ਮੇਰਾ ਪੁੱਤਰ ਹੁਣ ਕਮਾਉਣ ਜੋਗਾ ਹੋ ਗਿਆ। ਨਾਲੇ ਜਿਹੜੇ ਮੈਨੂੰ ਤਾਨੇ ਤੇ ਮਿਹਣੇ ਦਿੰਦੇ ਸੀ ਕਿ ਤੇਰਾ ਪੁੱਤਰ ਜਿਹੜਾ ਉਹ ਵਿਹਲਾ ਹੈ, ਫਕੀਰ ਬਣ ਗਿਆ, ਮੈਂ ਉਹਨਾਂ ਨੂੰ ਜਾ ਕੇ ਵਿਖਾ ਸਕਾਂਗਾ ਕਿ ਆਹ ਮੇਰੇ ਪੁੱਤਰ ਨੇ ਕਮਾਈ ਕੀਤੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਪਿਤਾ ਜੀ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ, ਪੈਸਾ ਟਿਕਦਾ ਹੀ ਕੋਈ ਨਹੀਂ, ਇੱਕ ਪਾਸਿਓਂ ਆਉਂਦਾ ਹੈ ਦੂਜੇ ਪਾਸੇ ਚਲਿਆ ਜਾਂਦਾ ਹੈ। ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਕਹਿੰਦੇ ਸ਼ੁਰੂ ਤੋਂ ਲੈ ਕੇ ਤੇਰੀਆਂ ਗੱਲਾਂ ਅਜੇ ਤੱਕ ਬਦਲੀਆਂ ਨਹੀਂ, ਟਿਕਦਾ ਨਹੀਂ, ਇਧਰੋਂ ਆਉਂਦਾ ਇਧਰ ਚਲਿਆ ਜਾਂਦਾ, ਤੇਰੀਆਂ ਗੱਲਾਂ ਮੇਰੇ ਸਮਝ ਵਿੱਚ ਨਹੀਂ ਆਉਂਦੀਆਂ। ਇੰਨੀ ਕੁ ਗੱਲ ਕਹਿ ਕੇ ਮਹਿਤਾ ਕਲਿਆਣ ਦਾਸ ਨਾਨਕੀ ਦੇ ਘਰ ਵਾਲੇ ਪਾਸੇ ਨੂੰ ਜਦੋਂ ਤੁਰਨ ਲੱਗੇ, ਕਿਸੇ ਇੱਕ ਬਜ਼ੁਰਗ ਨੇ ਕੋਲ ਆਣ ਕੇ ਪੁੱਛਿਆ, ਤੁਸੀਂ ਗੁਰੂ ਨਾਨਕ ਸਾਹਿਬ ਦੇ ਪਿਤਾ ਹੋ? ਮਹਿਤਾ ਕਲਿਆਣ ਦਾਸ ਜੀ ਨੇ ਸੋਚਿਆ ਸ਼ਾਇਦ ਅੱਗੇ ਵੀ ਬਹੁਤ ਵਾਰ ਇਦਾਂ ਹੋਇਆ ਕਿ ਘਰ ਦੇ ਵਿੱਚ ਉਲਾਮਾ ਆਇਆ, ਕਿਧਰੇ ਕੋਈ ਉਲਾਮਾ ਹੀ ਨਾ ਆਵੇ। ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਕਹਿੰਦੇ ਜੀ ਹਾਂ, ਬੜਾ ਹੌਲੀ ਜੀ ਕਿਹਾ। ਉਸ ਬਜ਼ੁਰਗ ਨੇ ਜਿਹੜਾ ਸੀ ਉਸੇ ਵੇਲੇ ਰੌਲਾ ਪਾ ਦਿੱਤਾ, ਕਹਿਣ ਲੱਗਿਆ ਨਾਨਕ ਦੇ ਪਿਤਾ ਆਏ ਐ। ਸਾਰੇ ਲੋਕ ਇਕੱਠੇ ਹੋ ਗਏ। ਮਹਿਤਾ ਕਲਿਆਣ ਦਾਸ ਜੀ ਨੂੰ ਨਮਸਕਾਰਾਂ ਹੋਣ ਲੱਗੀਆਂ, ਮੱਥੇ ਟੇਕਣ ਲੱਗੇ। ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਇਹ ਕਿਉਂ ਕਰ ਰਹੇ ਤੁਸੀਂ, ਇਦਾਂ ਕਿਉਂ ਹੋ ਰਿਹਾ? ਇੱਕ ਬੱਚੇ ਨੇ ਕੋਲ ਖੜੇ ਨੇ ਦੱਸਿਆ, ਕਹਿਣ ਲੱਗੇ ਇਸ ਕਰਕੇ ਹੋ ਰਿਹਾ ਏ, ਜਦੋਂ ਦਾ ਤੁਹਾਡਾ ਪੁੱਤਰ ਗੁਰੂ ਨਾਨਕ ਇਸ ਮੋਦੀ ਖਾਨੇ ਦੇ ਵਿੱਚ ਆਇਆ ਏ, ਸੁਲਤਾਨਪੁਰ ਦੀ ਧਰਤੀ ਤੇ ਕੋਈ ਭੁੱਖਾ ਨਹੀਂ ਸੁੱਤਾ। ਜਦੋਂ ਦੇ ਗੁਰੂ ਨਾਨਕ ਸਾਹਿਬ ਇੱਥੇ ਆਏ ਹੈ, ਕੋਈ ਐਸਾ ਬੰਦਾ ਨਹੀਂ ਹੈ ਜਿਹਦੇ ਤਨ ਦੇ ਉੱਪਰ ਕੱਪੜਾ ਨਾ ਹੋਵੇ, ਕੋਈ ਐਸਾ ਮਨੁੱਖ ਨਹੀਂ ਹੈ ਜਿਹਨੂੰ ਉੱਪਰ ਲੈਣ ਵਾਸਤੇ ਕੋਈ ਕੱਪੜਾ ਨਾ ਮਿਲਿਆ ਹੋਵੇ। ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰ ਦਿੱਤੀਆਂ। ਜਿਹੜਾ ਭੁੱਖਾ ਸੀ ਉਹਨੂੰ ਅਨਾਜ ਦਿੱਤਾ, ਜਿਹਨੇ ਤਨ ਦੇ ਉੱਪਰ ਕੱਪੜਾ ਨਹੀਂ ਸੀ ਉਹਨੂੰ ਤਨ ਢੱਕਣ ਵਾਸਤੇ ਕੱਪੜੇ ਲੈ ਕੇ ਦਿੱਤੇ, ਜਿਹਦੇ ਕੋਲ ਉੱਪਰ ਲੈਣ ਵਾਸਤੇ ਨਹੀਂ ਸੀ ਸਤਿਗੁਰੂ ਨੇ ਉਹਨੂੰ ਉੱਪਰ ਲੈਣ ਵਾਸਤੇ ਬਸਤਰ ਲੈ ਕੇ ਦਿੱਤੇ। ਇਹ ਇਸੇ ਕਰਕੇ ਲੋਕ ਤੁਸੀਂ ਗੁਰੂ ਨਾਨਕ ਸਾਹਿਬ ਦੇ ਪਿਤਾ ਹੋਣ ਕਰਕੇ ਤੁਹਾਨੂੰ ਵੀ ਮੱਥੇ ਟੇਕਦੇ ਪਏ। ਬੜਾ ਹੈਰਾਨ ਹੋਇਆ, ਆਹ ਜਿਹੜਾ ਨਾਂ ਗੁਰੂ ਨਾਨਕ ਸਾਹਿਬ ਨੇ ਕਮਾਇਆ ਇਹ ਕੋਈ ਨਹੀਂ ਕਮਾ ਸਕਦਾ। ਇਹ ਬਾਬੇ ਨੇ ਸਾਡੇ ਵਾਸਤੇ ਪੂਰਨੇ ਪਾ ਕੇ ਦਰਸਾਏ। ਆਪ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ 18 ਸਾਲ ਦੇ ਕਰੀਬ ਹਲ ਵਾਹੀ, ਨਾਲੇ ਕਿਰਤ ਕੀਤੀ, ਨਾਲੇ ਕਰਨ ਦੀ ਜਾਚ ਸਿਖਾਈ, ਨਾਲੇ ਵੰਡ ਕੇ ਛਕਣ ਦੀ ਜਾਚ ਸਿਖਾਈ।
Guru nanak ਸਾਹਿਬ ਮਹਾਰਾਜ ਨੂੰ ਸਿੱਧਾਂ ਨੇ ਕਿਹਾ, ਕਹਿੰਦੇ ਤੁਸੀਂ ਇੱਕੋ ਹੀ ਗੱਲ ਕਹੀ ਜਾਂਦੇ ਹੋ, ਵੰਡ ਕੇ ਛਕਣਾ ਚਾਹੀਦਾ। ਆ ਲਓ ਇੱਕ ਨਿੱਕਾ ਜਿਹਾ ਤਿਲ ਦੇਤਾ, ਇਹਨੂੰ ਵੰਡ ਕੇ ਵਿਖਾਓ ਹਾਂ ਭਲਾ। Guru nanak ਸਾਹਿਬ ਮਹਾਰਾਜ ਜੀ ਨੇ ਉਹ ਇੱਕ ਨਿੱਕੇ ਜਿਹੇ ਤਿਲ ਦੇ ਦਾਣੇ ਨੂੰ ਜਿਹੜਾ ਸੀ ਉਹ ਕੂੰਡੇ ਦੇ ਵਿੱਚ ਚੰਗੀ ਤਰ੍ਹਾਂ ਰਗੜ ਕੇ ਉਹਦੇ ਵਿੱਚ ਪਾਣੀ ਪਾਇਆ ਤੇ ਪਾਣੀ ਪਾ ਕੇ ਉਹ ਚੁਲੀ ਚੁਲੀ ਜਿਹੜਾ ਸੀ ਉਹਨਾਂ ਸਾਰਿਆਂ ਨੂੰ ਵੰਡਤਾ। ਬੜੇ ਹੈਰਾਨ ਹੋਏ, ਤਿਲ ਵੀ ਵੰਡਿਆ ਜਾ ਸਕਦਾ ਹੈ, ਵੱਡੀ ਚੀਜ਼ ਤੇ ਵੰਡੀ ਜਾ ਸਕਦੀ, ਨਿੱਕਾ ਜਿਹਾ ਤਿਲ ਵੀ ਵੰਡਿਆ ਜਾ ਸਕਦਾ ਹੈ। ਇਹ ਸਿੱਖਾਂ ਨੇ ਫਿਰ ਆਪਣੇ ਜੀਵਨ ਵਿੱਚ ਵੀ ਹੰਢਾਇਆ, ਕਰਕੇ ਵਿਖਾਇਆ। ਜਿੱਥੇ ਆਪ ਗੁਰੂ ਕੇ ਸਿੱਖਾਂ ਨੇ ਕਿਰਤ ਕੀਤੀ, ਉੱਥੇ ਉਸ ਕਿਰਤ ਦੇ ਵਿੱਚੋਂ ਦੂਸਰਿਆਂ ਨੂੰ ਵੰਡ ਕੇ ਦਿੱਤਾ। ਨਾਲੇ ਕਿਰਤ ਕਰਨ ਵਾਲੇ ਦਾ ਭਲਾ, ਨਾਲੇ ਵੰਡ ਕੇ ਦੇਣ ਵਾਲੇ ਦਾ, ਨਾਲੇ ਛਕਣ ਵਾਲੇ ਦਾ, ਸਾਰਿਆਂ ਦਾ ਭਲਾ ਹੁੰਦਾ ਹੈ ਇਸ ਗੱਲ ਦੇ ਵਿੱਚ। ਜਿਸ ਵੇਲੇ ਦੇ ਨਾਲ ਸਿੱਖਾਂ ਦੇ ਉੱਪਰ ਜ਼ੁਲਮ ਦੀ ਹਨੇਰੀ ਝੁੱਲਦੀ ਹੈ, ਫਰਖਸ਼ੀਅਰ ਬਾਦਸ਼ਾਹ ਦੇ ਹੁਕਮਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਦਿੱਲੀ ਖੜਿਆ ਜਾਂਦਾ ਹੈ ਤੇ ਦਿੱਲੀ ਦੇ ਵਿੱਚ ਰੋਜ਼ 100-100 ਸਿੱਖ ਨੂੰ ਕਤਲ ਕੀਤਾ ਜਾਂਦਾ, ਸ਼ਹੀਦ ਕੀਤਾ ਜਾਂਦਾ। ਫਰਖਸ਼ੀਅਰ ਬਾਦਸ਼ਾਹ ਆਪਣੇ ਮੀਰਾਂ ਤੇ ਵਜ਼ੀਰਾਂ ਨੂੰ ਪੁੱਛਦਾ ਏ, ਕਿੰਨੇ ਸਿੱਖ ਹੁਣ ਤੱਕ ਜਿਹੜੇ ਆ ਉਹ ਇਸਲਾਮ ਵਿੱਚ ਆ ਗਏ? ਵਜ਼ੀਰ ਨੇ ਕਿਹਾ, ਕਹਿਣ ਲੱਗੇ ਬਾਦਸ਼ਾਹ ਸਲਾਮਤ, ਇੱਕ ਵੀ ਨਹੀਂ ਆਇਆ। ਕਹਿੰਦਾ ਬੜੀ ਹੈਰਾਨੀ ਦੀ ਗੱਲ ਹੈ, ਇੱਕ ਵੀ ਅਜੇ ਤੱਕ ਸਿੱਖ ਤੁਹਾਡੇ ਕੋਲੋਂ ਮੁਸਲਮਾਨ ਨਹੀਂ ਬਣਿਆ? ਕਹਿੰਦੇ ਜੀ ਨਹੀਂ ਬਣਿਆ। ਕਹਿੰਦਾ ਕੀ ਕਾਰਨ ਹੈ? ਕਹਿੰਦੇ ਕਾਰਨ ਉਹਨਾਂ ਦੀ ਦ੍ਰਿੜਤਾ ਹੈ, ਉਹਨਾਂ ਦਾ ਨਿਸ਼ਚਾ ਹੈ। ਤੇ ਉਸ ਵੇਲੇ ਦੇ ਨਾਲ ਬਾਦਸ਼ਾਹ ਫਰਖਸ਼ੀਅਰ ਕਹਿਣ ਲੱਗਿਆ, ਕਹਿੰਦਾ ਮੈਂ ਆਪ ਵੇਖਣਾ ਚਾਹੁੰਦਾ ਹਾਂ। ਚਾਰ ਗੁਰੂ ਕੇ ਸਿੱਖਾਂ ਨੂੰ ਇੱਕ ਵੱਖਰੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਇੱਕ ਬੱਚਾ ਹੈ, ਇੱਕ ਜਵਾਨ ਹੈ, ਇੱਕ ਥੋੜਾ ਜਵਾਨ ਤੋਂ ਵਡੇਰੀ ਉਮਰ ਦਾ ਹੈ ਤੇ ਇੱਕ ਬਜ਼ੁਰਗ ਹੈ। ਉਹਨਾਂ ਨੂੰ 4 ਦਿਨ ਭੁੱਖਿਆਂ ਰੱਖਿਆ ਗਿਆ। ਹਾਲਾਂਕਿ ਸਿੱਖ ਤੇ ਪਹਿਲਾਂ ਹੀ ਭੁੱਖੇ ਭਾਣੇ ਸੀ, 8 ਮਹੀਨੇ ਗੜ੍ਹੀ ਦੇ ਵਿੱਚ ਜਿਹੜੇ ਸੀ ਬਤੀਤ ਹੋਏ, ਬਾਅਦ ਵਿੱਚ ਵੀ ਕੋਈ ਚੰਗਾ ਖਾਣ ਵਾਸਤੇ ਨਹੀਂ ਮਿਲਿਆ, ਪਰ ਫਿਰ ਵੀ ਖਾਸ ਤੌਰ ਦੇ ਉੱਪਰ ਉਹਨਾਂ ਨੂੰ 4 ਦਿਨ ਭੁੱਖਿਆਂ ਰੱਖਣ ਤੋਂ ਬਾਅਦ ਬਾਦਸ਼ਾਹ ਫਰਖਸ਼ੀਅਰ ਤੇ ਨਾਲ ਉਹਦਾ ਵਜ਼ੀਰ ਜਿਹੜਾ ਸੀ ਨਾ, ਉਹ ਆਉਂਦੇ ਐ, ਥਾਲੀ ਦੇ ਵਿੱਚ 2 ਰੋਟੀਆਂ ਰੱਖੀਆਂ ਹੋਈਆਂ। ਉਹਨਾਂ ਨੇ ਆਣ ਕੇ ਉਸ ਜੇਲ੍ਹ ਦੇ ਵਿੱਚ ਜਿਹੜੀਆਂ ਅੰਦਰ ਭੇਜ ਦਿੱਤੀਆਂ। ਉਹ ਰੋਟੀਆਂ ਬੜਾ ਚਿਰ ਉੱਥੇ ਪਈਆਂ ਰਹੀਆਂ। ਆਖਰਕਾਰ ਹੋਇਆ ਕਿ ਜਿਹੜਾ ਬਜ਼ੁਰਗ ਸੀ ਨਾ, ਉਹਨੇ ਦੋਵੇਂ ਰੋਟੀਆਂ ਚੁੱਕੀਆਂ ਤੇ ਉਸ ਬੱਚੇ ਨੂੰ ਕਿਹਾ ਜਿਹੜਾ ਅਜੇ ਬਚਪਨ ਦੇ ਵਿੱਚ ਸੀ, ਉਹਨੂੰ ਕਿਹਾ ਕਿ ਇਦਾਂ ਕਰ, ਇਹ 2 ਪ੍ਰਸ਼ਾਦੇ ਤੂੰ ਛਕ ਲੈ, ਕਿਉਂਕਿ ਤੂੰ ਅਜੇ ਬੱਚਾ ਹੈ, ਤੈਨੂੰ ਬੜੀ ਲੋੜ ਹੋਏਗੀ, ਭੁੱਖ ਲੱਗੀ ਹੋਏਗੀ, ਪ੍ਰਸ਼ਾਦਾ ਤੂੰ ਛਕ ਲੈ। ਬੱਚੇ ਨੇ ਉਹ ਦੋਵੇਂ ਰੋਟੀਆਂ ਚੁੱਕੀਆਂ, ਜਾ ਕੇ ਨੌਜਵਾਨ ਦੇ ਸਾਹਮਣੇ ਰੱਖ ਕੇ ਕਿਹਾ, ਕਹਿਣ ਲੱਗਿਆ ਕੋਈ ਗੱਲ ਨਹੀਂ, ਮੈਂ ਤੇ ਬੱਚਾ ਹਾਂ, ਰਵਾਂ ਨਾ ਰਵਾਂ, ਤੁਸੀਂ ਜਵਾਨਾਂ ਨੇ ਲੜਨਾ ਹੈ, ਇਸ ਕਰਕੇ ਇਹ 2 ਪ੍ਰਸ਼ਾਦੇ ਜਿਹੜੇ ਤੁਸੀਂ ਛਕ ਲਓ। ਜਵਾਨ ਨੇ ਚੁੱਕੀਆਂ, ਜਿਹੜਾ ਥੋੜੀ ਜਿਹੀ ਵਡੇਰੀ ਉਮਰ ਵਾਲਾ ਸੀ ਉਹਦੇ ਅੱਗੇ ਰੱਖ ਕੇ ਕਿਹਾ, ਕਹਿਣ ਲੱਗਿਆ, ਜੀ ਆ ਲਓ ਦੋ ਪ੍ਰਸ਼ਾਦੇ ਤੁਸੀਂ ਛਕ ਲਓ, ਮੈਂ ਜਵਾਨ ਅਜੇ ਹੋਰ 4 ਦਿਨ ਕੱਢ ਸਕਦਾ। ਉਸ ਵਡੇਰੀ ਉਮਰ ਵਾਲੇ ਨੇ ਬਜ਼ੁਰਗ ਦੇ ਅੱਗੇ ਰੱਖ ਦਿੱਤੀਆਂ। ਕਹਿਣ ਲੱਗਿਆ, ਕੋਈ ਗੱਲ ਨਹੀਂ, ਤੁਸੀਂ ਬਜ਼ੁਰਗ ਹੋ, ਸਿਆਣਪ ਦੀ ਸਦਾ ਲੋੜ ਹੁੰਦੀ ਹੈ, ਜੇ ਜੋਸ਼ ਦੀ ਲੋੜ ਹੈ ਤਾਂ ਹੋਸ਼ ਦੀ ਵੀ ਲੋੜ ਹੁੰਦੀ ਹੈ, ਇਸ ਕਰਕੇ ਤੁਸੀਂ ਛਕ ਲਓ। ਬਜ਼ੁਰਗ ਨੇ ਫਿਰ ਬੱਚੇ ਦੇ ਅੱਗੇ, ਬੱਚੇ ਨੇ ਫਿਰ ਇਦਾਂ ਕਰਕੇ ਜਦੋਂ 3 ਕੁ ਵਾਰੀ ਘੁੰਮ ਕੇ ਆਈਆਂ ਨਾ, ਤੇ ਫਿਰ ਆਖਰਕਾਰ ਉਸ ਬਜ਼ੁਰਗ ਨੇ ਦੋ ਰੋਟੀਆਂ ਨੂੰ ਅੱਧੀ ਅੱਧੀ ਕਰਕੇ ਚੌਹਾਂ ਦੇ ਵਿੱਚ ਵੰਡ ਕੇ ਕਿਹਾ, ਲਓ ਇੰਨਾ ਇੰਨਾ ਪ੍ਰਸਾਦਾ ਤੁਸੀਂ ਸਾਰੇ ਛਕ ਲਵੋ। ਇਹ ਸੀ ਸਾਡਾ ਅਮੀਰ ਵਿਰਸਾ, ਇਹ ਸੀ ਸਾਡਾ ਸਿਧਾਂਤ, ਇਹ ਸੀ ਸਾਡੇ ਵਡੇਰਿਆਂ ਦੀ ਕਮਾਈ ਜਿਨ੍ਹਾਂ ਨੇ ਵੰਡ ਕੇ ਛਕਿਆ ਹੈ। ਤੇ ਮੈਨੂੰ ਖਿਮਾ ਕਰ ਦੇਣਾ, ਇੱਕ ਅੱਜ ਦੇ ਹਾਲਾਤ ਹੈ ਜਦੋਂ ਰੈਲੀਆਂ ਦੇ ਵਿੱਚ ਟੋਕਰਿਆਂ ਦੇ ਵਿੱਚੋਂ ਧੂ ਧੂ ਕੇ ਚੀਜ਼ਾਂ ਖੋਹੀਆਂ ਜਾਂਦੀਆਂ ਐ, ਖੋਹੰਦਿਆਂ ਖੋਹੰਦਿਆਂ ਦਸਤਾਰਾਂ ਲੱਥ ਜਾਂਦੀਆਂ, ਫਿਰ ਵੀਡੀਓ ਵਾਇਰਲ ਹੁੰਦੀਆਂ, ਫਿਰ ਲੋਕ ਤਮਾਸ਼ਾ ਵੇਖਦੇ ਐ। ਇਹ ਉਹੀ ਨੇ ਜਿਨ੍ਹਾਂ ਦੇ ਵੱਡਿਆਂ ਬਾਰੇ ਕਿਹਾ ਜਾਂਦਾ ਸੀ ਕਿ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ Khalsa. ਇਹ ਉਹੀ ਸਿੱਖ ਨੇ ਜਿਹੜੇ ਜੰਗਲਾਂ ਦੇ ਵਿੱਚ ਰਹਿ ਕੇ ਭੁੱਖੇ ਭਾਣੇ ਦਿਨ ਕੱਟ ਕੇ ਵੰਡ ਕੇ ਛਕ ਕੇ ਇਹ ਸਮਾਂ ਬਤੀਤ ਕਰਦੇ ਰਹੇ। ਇਹ ਤੇ ਖੋਹ ਖੋਹ ਕੇ ਖਾ ਰਹੇ ਨੇ। ਸੱਚ ਇਹ ਹੈ, ਅਸੀਂ ਆਪਣੇ ਵਡੇਰਿਆਂ ਦੇ ਪਾਏ ਪੂਰਨਿਆਂ ਦੇ ਉੱਪਰ ਚੱਲ ਨਹੀਂ ਸਕੇ। ਅੱਜ ਤੇ ਲੁੱਟ ਖੋਹ ਖੋਆ ਮਚਾਈ ਮਚੀ ਹੋਈ ਹੈ। ਸਤਿਗੁਰੂ ਕਿਰਪਾ ਕਰਨ, ਜਿਹੜਾ ਸਿਧਾਂਤ ਆਪਾਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਉਹਨਾਂ ਦੀ ਆਪਾਂ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਕਹਿੰਦੇ ਹਾਂ ਵਾਹਿਗੁਰੂ। ਤੇ ਆਪਾਂ ਵੀ ਜਿੱਥੇ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਜਿੱਥੇ ਅਰਦਾਸ ਦੇ ਵਿੱਚ ਕਹਿੰਦੇ ਹਾਂ, ਸੱਚਮੁੱਚ ਉਸ ਤਰ੍ਹਾਂ ਦੇ ਬਣਨ ਦਾ ਯਤਨ ਕਰੀਏ ਤਾਂ ਕਿ ਸਾਡਾ ਵੀ ਮਨੁੱਖਾ ਜੀਵਨ ਸਫਲ ਹੋ ਜਾਵੇ, ਆਪਾਂ ਵੀ ਸਿੱਖ ਅਖਵਾਉਣ ਦੇ ਹੱਕਦਾਰ ਬਣ ਸਕੀਏ।